ਕਿਤੇ ਉਹ ਨਾ ਚੂਚੇ ਨਾ ਬਣਾ ਦੇਣ ਹਕੀਕਤ ਵਿੱਚ ਹੀ ਆਂਡੇ ਲਾਉਂਦੀਆਂ ਹੈਗੀਆਂ।
ਹਾਂ ਸਹੀ ਗੱਲ। ਮੁਰਗੀ ਦੀ ਕੁਆਲਿਟੀ ਚੈੱਕ। ਉਹ ਵੀ ਮਿੱਤਰੋ ਬਾਈ ਅਰਗੇ ਆਏ ਸੀ ਰਾਜਸਥਾਨ ਚੋਂ, ਇਹਨਾਂ ਨੇ ਲੈ ਲਈਆਂ ਮੁਰਗੀਆਂ 70 ਤੇ ਬਾਕੀ ਕਰਾਉਣੇ ਆ ਗੱਲਬਾਤ। ਕਿਵੇਂ ਲੱਗੇ ਬਾਈ ਜਾਨਵਰ?
ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਤੇ ਬਾਈ ਜਾਨਵਰ
ਪਕੜਦੇ ਪਕੜਦੇ ਆਂਡੇ ਲਾਈ ਜਾਂਦੀਆਂ ਹੈਗੀਆਂ। ਆ ਤੀਜਾ ਕਿਹੜਾ ਹੈਗਾ ਮੇਰਾ? ਆ ਪਹਿਲਾਂ ਨਹੀਂ, ਤੇ ਦੋ ਵਾਰੀ ਪਹਿਲਾਂ ਲੈ ਗਿਆ, ਤੀਜੀ ਵਾਰੀ ਫੇਰ ਲਈ ਜਾਣਾ ਹੁਣ 70 70 ਨਗ।
ਤਿੰਨ ਵਾਰੀ ਤੇ ਬਾਈ ਫੋਨ ਤਾਂ ਘੱਟ ਚੱਕੇ ਜਾਂਦੇ ਆ। ਇੱਕ ਜਿਹੜੇ ਭਰਾ ਨੇ ਜਿਵੇਂ 50 100 ਲੈਣੀਆਂ, 200 ਜ ਵੱਧ ਕੁਆਂਟੀਟੀ ਲੈਣੀ, ਉਹੀ ਫੋਨ ਲਾਵੇ। ਜਿਹਨੇ 2 4 5 ਲਿਆਣੀਆਂ, ਉਹ ਪਿੰਡੋਂ ਫਾਰਮ ਤੋਂ ਆ ਕੇ ਲਿਆ ਸਕਦਾ। ਵੀਡੀਓ ਦੇਖ ਲਿਆ ਕਰੇ, ਪੇਜ ਫੋਲੋ ਕਰ ਲੇ। ਅੱਜ 28 ਤਰੀਕ ਆ, 11ਵਾਂ ਮਹੀਨਾ 2025, 450 ਰੁਪਏ ਦੀ ਮੁਰਗੀ ਆ, ਰੇਟ ਫਿਕਸ ਆ ਬਾਈ। ਠੀਕ ਹੈ ਜੀ, ਮੁਰਗੀ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਚੈੱਕ ਆ
ਆ ਵੇਖ ਆਂਡਾ ਵੇਖ, ਆ ਪਕੜਦੇ ਪਕੜਦੇ ਆ ਵੇਖ ਆ ਰਿਹਾ।
ਆ ਲਓ ਜੀ।
ਆ ਮੈਂ ਪਾਂਦੇ ਪਾਂਦੇ ਗੱਡੀ ਜਾਵੇ ਖੇਤਰ ਲਾਤਾ ਉਹਨੇ।
ਹੋਰ ਜੀ।
ਅਸਾਂ ਸੋਚਿਆ ਬਾਈ ਹੋਰੀ ਮੈਂ ਖਿਲਾਰ ਰੱਖਿਆ ਆਂਡੇ ਵੀ ਕਿਤੇ ਉਹ ਨਾ ਚੂਚੇ ਨਾ ਬਣਾ ਦੇਣ, ਹਕੀਕਤ ਵਿੱਚ ਹੀ ਆਂਡੇ ਲਾਉਂਦੀਆਂ ਹੈਗੀਆਂ।
ਹਾਂ ਸਹੀ ਗੱਲ ਹੈ ਜੀ।
ਹਫ਼ਤੇ ਸੋਚਿਆ ਵੀ ਫਾਰਮ ਦਾ ਕੰਮ ਹੈਗਾ, ਕਿ ਤਾਂ ਖੰਡਾ ਰੱਖੇ ਹੋਣੇ ਪਰ ਨਹੀਂ, ਮੁਰਗੀਆਂ ਦੇ ਹੈਗੇ ਹਕੀਕਤ ਸਾਡੇ ਆਵੇ, ਪਕੜਦਾ ਪਕੜਦਾ ਆਂਡਾ ਕੱਢਿਆ ਮੁਰਗੀ ਨੇ।
ਹਾਂ, ਸਹੀ ਗੱਲ ਹੈ ਬਾਈ। ਸਹੀ ਗੱਲ ਹੈ ਜੀ।
ਓਕੇ ਰਿਪੋਰਟ ਹੈ।
ਓਕੇ ਰਿਪੋਰਟ। ਬਾਕੀ ਤੁਹਾਨੂੰ ਆ ਦਿਖਾ ਦਿੰਨੇ ਜੀ ਗੱਡੀ ਦੇ ਵਿੱਚ ਮੁਰਗੀਆਂ, ਨਵੀਂ ਗੱਡੀ ਲਾ ਰੱਖੀ ਆ ਬਾਈ ਨੇ ਮੁਰਗੀਆਂ ਨੂੰ। ਮੁਰਗੀ ਦੀ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਆ ਬਾਈ ਜਮਾ। ਠੀਕ ਹੈ ਜੀ।